ਯੂ ਜੀ ਸੀ ਨੈੱਟ ਪ੍ਰੀਖਿਆ ਪਾਸ ਕਰਨ ਵਾਲੀਆਂ ਬੁਢਲਾਡਾ ਸ਼ਹਿਰ ਦੀਆਂ ਤਿੰਨ ਲੜਕੀਆਂ ਬੇਅੰਤ ਕੌਰ, ਰਿੰਪੀ ਕੌਰ ਅਤੇ ਹਰਦੀਪ ਕੌਰ ਦਾ ਅੱਜ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਸਨਮਾਨ ਕੀਤਾ ਗਿਆ। ਸੰਬੋਧਨ ਕਰਦਿਆਂ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਲੜਕੀਆਂ ਦੀ ਇਹ ਪ੍ਰਾਪਤੀ ਇਕੱਲੀ ਪੰਜਾਬ ਹੀ ਨਹੀਂ, ਸਗੋਂ ਭਾਰਤ ਪੱਧਰ ਤੇ ਅਜਿਹੀ ਪ੍ਰਾਪਤੀ ਹੈ, ਇੱਕੋ ਪਰਿਵਾਰ ਦੀਆਂ ਤਿੰਨੋਂ ਲੜਕੀਆਂ ਨੇ ਇੱਕੋ ਸਮੇਂ ਦੇ ਵਿੱਚ ਅਜਿਹੀ ਪ੍ਰੀਖਿਆ ਪਾਸ ਕੀਤੀ ਹੋਵੇ। ਉਨ੍ਹਾਂ ਕਿਹਾ ਕਿ ਇਸ ਕਾਲਜ ਦੀਆਂ ਵਿਦਿਆਰਥੀਆਂ ਰਹੀਆਂ ਇਹਨਾਂ ਬੱਚੀਆਂ ਅਤੇ ਪਰਿਵਾਰ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ। ਡਾਕਟਰ ਨਰਿੰਦਰ ਸਿੰਘ ਨੇ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਵੀ ਪਰਿਵਾਰ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਜਦੋਂ ਸਾਡੀ ਟੀਮ ਨੇ ਇਹਨਾਂ ਧੀਆਂ ਦੇ ਪਿਤਾ ਬਿੱਕਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਆਪਣੀਆਂ ਧੀਆਂ ਦੀ ਇਸ ਪ੍ਰਾਪਤੀ ਨੂੰ ਦੇਖਦੇ ਹੋਏ ਉਹ ਖੁਦ ਭਾਵੁਕ ਹੋ ਗਏ।
ਅੱਜ ਕਿਸੇ ਜਾਣ ਪਛਾਣ ਦੀ ਮੁਹਤਾਜ ਸੰਸਥਾ ਨਹੀਂ ਹੈ। ਇਹ ਉਹ ਸੰਸਥਾ ਹੈ ਜਿਸ ਸੰਸਥਾ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੇ ਨਾਮ ਦਾ ਡੰਕਾ ਵਜਾਇਆ। ਅੱਜ ਇਹ ਸੰਸਥਾ ਜਿੱਥੇ A plus plus ਦੇ ਨਾਮ ਨਾਲ ਜਾਣੀ ਜਾਂਦੀ ਹੈ, ਇਹ ਸੰਸਥਾ ਪੰਜਾਬ ਦੇ ਵਿੱਚ ਆਟੋਨਮਸ ਵਜੋਂ ਕੰਮ ਕਰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਦੇ ਸੁਪਨਿਆਂ ਦੇ ਅਨੁਸਾਰ ਇਸ ਇਲਾਕੇ ਦੇ ਗਰੀਬ ਤੇ ਹੋਣਹਾਰ ਵਿਦਿਆਰਥੀਆਂ ਨੂੰ ਉਹਨਾਂ ਦੇ ਸੁਪਨਿਆਂ ਤੱਕ ਪਹੁੰਚਾਉਣ ਦਾ ਕੰਮ ਕਰਦੀ ਹੈ।
ਇਹ ਬੇਅੰਤ ਕੌਰ, ਇਹ ਮੇਰੇ ਕੋਲ ਐਮ ਏ ਹਿਸਟਰੀ ਚ ਆਈ ਸੀ, ਬਟ ਇਹਦੀ ਇੱਕ ਲਗਨ ਜ਼ਰੂਰ ਸੀ ਕਿ ਮੈਂ ਸਾਰਾ ਦਿਨ ਪੜ੍ਹਨਾ ਆ। ਜ਼ਰੂਰੀ ਨਹੀਂ ਕਿ ਤੁਸੀਂ ਐਮ ਏ ਹਿਸਟਰੀ ਚ ਐਡਮਿਸ਼ਨ ਲੈ ਕੇ, ਦੇਖੋ, ਹਿਸਟਰੀ ਸਬਜੈਕਟ ਐਸਾ ਹੈ, ਕੰਪੀਟੀਟਿਵ ਕਲੀਅਰ ਕਰਨ ਲਈ ਕਾਫੀ ਹੈ। ਪਰ ਦੇਖੋ, ਮੈਂ ਹਿਸਟਰੀ ਦੀ, ਇਸ ਲਈ ਮੈਂ ਆਪਣਾ ਸਬਜੈਕਟ ਹੀ ਪ੍ਰਮੋਟ ਕਰਨਾ ਆ। ਪਰ ਇਹਦੀ ਇੱਕ ਖਾਸੀਅਤ ਸੀ, ਇਹਨੇ ਹਰ ਟਾਈਮ ਜਿਹੜਾ ਆ ਆਪਣੀ ਲਗਨ ਨਾਲ ਪੜ੍ਹੀ, ਆਪਦੀ ਲਗਨ ਨੂੰ ਹੀ ਅੱਗੇ ਰੱਖਿਆ ਤੇ ਹਮੇਸ਼ਾ ਇਹਨੇ ਹਰੇਕ ਐਕਟੀਵਿਟੀ 'ਚ ਭਾਗ ਲਿਆ।
ਅੱਜ ਆਪਾਂ ਇਹ ਸਮਾਗਮ, ਇਹ ਸਨਮਾਨ ਸਮਾਰੋਹ ਇਹਨਾਂ ਬੱਚਿਆਂ ਦੀ ਪ੍ਰਾਪਤੀ ਦੇ ਸੰਬੰਧ ਵਿੱਚ ਰੱਖਿਆ, ਤਾਂ ਮੈਂ ਬੱਚਿਆਂ ਦੀ ਹੀ ਗੱਲ ਕਰਨਾ ਚਾਹੂੰਗੀ। ਜਦੋਂ ਰਿੰਪੀ ਨੇ ਸਾਡੇ ਕੋਲ ਐਡਮਿਸ਼ਨ ਲਿਆ, ਇਹ ਬੱਚੀ ਆਪਣੇ ਘਰ ਦੇ ਹਾਲਾਤਾਂ ਕਰਕੇ B C A ਕਿਸੇ ਅੱਛੀ ਯੂਨੀਵਰਸਿਟੀ ਜਾਂ ਕਾਲਜ ਤੋਂ ਨਹੀਂ ਕਰ ਪਾਈ। ਇਹਨੇ ਇੱਕ ਪ੍ਰਾਈਵੇਟ ਸੈਂਟਰ ਤੋਂ ਆਪਣੀ B C A complete ਕੀਤੀ। ਜਦੋਂ M C A ਵਿੱਚ ਐਡਮਿਸ਼ਨ ਲਿਆ ਤਾਂ ਇਹ ਹਮੇਸ਼ਾ ਬੈਕ ਬੈਂਚਰ ਹੋ ਜਾਂਦੀ ਕਿ ਮੈਡਮ, ਮੈਂ ਨਹੀਂ ਬੋਲ ਪਾਵਾਂਗੀ, ਮੈਂ ਨਹੀਂ ਕਰ ਪਾਵਾਂਗੀ, ਮੇਰੇ ਤੋਂ ਨਹੀਂ ਹੋਣਾ, ਕਿਉਂਕਿ ਸਾਨੂੰ B C A ਦੇ ਵਿੱਚ ਉਹ ਇਨਵਾਇਰਨਮੈਂਟ ਨਹੀਂ ਮਿਲਿਆ ਜੋ ਇੱਥੋਂ ਦੇ ਬੱਚਿਆਂ ਨੂੰ ਮਿਲਿਆ। ਪਰ ਅਸੀਂ ਇਹਨੂੰ ਹਮੇਸ਼ਾ ਇਹੀ ਗੱਲ ਕਹਿਣੀ ਕਿ ਬੇਟਾ, ਤੇਰੇ ਕੋਲ ਐਕਸਪੋਜ਼ਰ ਹੈ, ਤੂੰ ਕਰ ਸਕੇਂਗੀ। ਮੈਨੂੰ ਲੱਗਦਾ ਕਿ ਇਹਨੇ ਪੰਦਰਾਂ ਵੀਹ ਦਿਨ ਵੀ ਨਹੀਂ ਲਏ ਤੇ ਆਪਣੀ ਪਿਛਲੀ ਸੀਟ ਛੱਡ ਕੇ ਫਰੰਟ ਸੀਟ ਤੱਕ ਪਹੁੰਚ ਗਈ।
ਤੇ ਸਨਮਾਨ ਸਮਾਰੋਹ ਸਾਡੇ ਲਈ ਇੱਕ ਮੋਟੀਵੇਸ਼ਨ ਹੈ ਕਿ ਜ਼ਿੰਦਗੀ ਵਿੱਚ ਕੁਝ ਵੀ ਕੀਤਾ ਜਾ ਸਕਦਾ ਹੈ। ਤੇ ਇੱਕ ਮੈਂ ਗੱਲ ਕਹਾਂਗੀ, ਇਹ ਉਹ ਬੱਚੇ ਨੇ ਜਿਹੜੇ ਕਹਿੰਦੇ ਨੇ ਕਿ ਸੰਸਥਾਵਾਂ ਵਿਦਿਆਰਥੀਆਂ ਨਾਲ ਹੀ ਜਾਣੀਆਂ ਜਾਂਦੀਆਂ ਨੇ। ਸੰਸਥਾਵਾਂ ਜਿਹੜੀਆਂ ਹੁੰਦੀਆਂ ਨੇ, ਬਿਲਡਿੰਗਾਂ ਨਹੀਂ ਹੁੰਦੀਆਂ, ਇਮਾਰਤਾਂ ਨਹੀਂ ਹੁੰਦੀਆਂ। ਵਿਦਿਆਰਥੀ ਜਦੋਂ ਵੱਡਾ ਰੁਤਬਾ ਕਾਇਮ ਕਰਦਾ ਹੈ ਤੇ ਅਧਿਆਪਕ ਕਿਤੇ ਵੀ ਹੋਵੇ, ਸੀਨਾ ਚੌੜਾ ਕਰਕੇ ਕਹਿੰਦਾ ਹੈ ਕਿ ਇਹ ਮੇਰਾ ਵਿਦਿਆਰਥੀ ਹੈ।
ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਬਣੀ ਇਹ ਸੰਸਥਾ ਗੁਰੂ ਨਾਨਕ ਕਾਲਜ ਬੁਢਲਾਡਾ ਹਮੇਸ਼ਾ ਇਸ ਇਲਾਕੇ ਦੇ ਵਿੱਚ ਵਿੱਦਿਆ ਦਾ ਪ੍ਰਸਾਰ ਕਰਨ ਲਈ ਕੰਮ ਕਰ ਰਹੀ ਹੈ, ਜਿੱਥੇ ਇਹ ਸੰਸਥਾ ਉੱਨੀ ਸੌ ਇਕਹੱਤਰ ਤੋਂ ਇਸ ਕਾਲਜ ਵਿੱਚ ਕੰਮ ਕਰ ਰਹੀ ਹੈ। ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹੀ ਇਸ ਸੰਸਥਾ ਦੀਆਂ ਤਿੰਨ ਬੱਚਿਆਂ ਨੇ, ਇਕੱਠੇ ਹੀ ਇੱਕੋ ਪਰਿਵਾਰ ਦੀਆਂ ਬੱਚਿਆਂ ਨੇ ਯੂ ਜੀ ਸੀ ਨੈੱਟ ਦੀ ਪ੍ਰੀਖਿਆ ਪਾਸ ਕੀਤੀ ਹੈ। ਇਹ ਬੱਚਿਆਂ ਸਾਡੇ ਕੋਲ M A Punjabi, M A history ਅਤੇ ਐਮ ਸੀ ਏ ਦੇ ਵਿਦਿਆਰਥੀਆਂ ਸਨ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਸ ਵਕਤ ਇਹ ਬੱਚੇ ਪੜ੍ਹਦੇ ਸੀਗੇ, ਕਿਉਂਕਿ ਮੈਂ ਇਹਨਾਂ ਨੂੰ ਬਹੁਤ ਹੀ ਕਰੀਬੀ ਦੇਖਿਆ ਹੈ, ਬਹੁਤ ਹੀ ਹੋਣਹਾਰ ਵਿਦਿਆਰਥੀ ਸੀ, ਬਹੁਤ ਹੀ ਲਗਨ ਅਤੇ ਮਿਹਨਤ ਨਾਲ ਇਹਨਾਂ ਨੇ ਪੜ੍ਹਾਈ ਕੀਤੀ। ਸੰਸਥਾ ਦੇ ਵਿੱਚ ਵੀ ਇਹਨਾਂ ਨੇ ਆਪਣੇ ਐਮ ਏ ਦੀ ਪੜ੍ਹਾਈ ਦੇ ਦੌਰਾਨ ਕਾਫੀ ਅੱਛੇ ਨੰਬਰ ਪ੍ਰਾਪਤ ਕੀਤੇ ਅਤੇ ਸੰਸਥਾ ਦੇ ਵਿੱਚ ਇਹ ਹਮੇਸ਼ਾ ਇਸ ਗੱਲ 'ਤੇ ਜ਼ੋਰ ਦਿੰਦੇ ਸੀ ਕਿ ਅਸੀਂ ਬਹੁਤ ਅੱਗੇ ਜਾਣ ਲਈ ਸਾਨੂੰ ਗਾਈਡ ਕਰੋ, ਅਸੀਂ ਕੀ ਕਰੀਏ। ਸੋ ਇਹਨਾਂ ਦੇ ਅਧਿਆਪਕਾਂ ਨੇ ਇਹਨਾਂ ਨੂੰ ਯੂ ਜੀ ਸੀ ਨੈੱਟ ਦੀ ਪ੍ਰੀਖਿਆ ਦੀ ਤਿਆਰੀ ਲਈ ਗਾਈਡ ਕੀਤਾ ਅਤੇ ਜਿਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਅੱਜ ਇਹ ਤਿੰਨੋਂ ਬੱਚੀਆਂ ਜਿਹੜੀ ਹੈਗੀਆਂ, ਇਹ ਪ੍ਰੀਖਿਆ ਇਹਨਾਂ ਨੇ ਪਾਸ ਕੀਤੀ ਹੈ। ਇਸ ਸੰਸਥਾ ਦੇ ਵਿੱਚ ਅਸੀਂ ਐਟੋਨਮਸ ਦੇ ਤਰ੍ਹਾਂ, ਐਟੋਨਮਸ ਸੰਸਥਾ ਹੈ, ਜਿਸ ਤਰ੍ਹਾਂ ਅਸੀਂ ਕੰਮ ਕਰ ਰਹੇ ਹਾਂ, ਸਾਡੇ ਸਿਲੇਬਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਬਦਲਾਅ ਕੀਤੇ ਨੇ ਕਿ ਸਾਡੇ ਵਿਦਿਆਰਥੀ ਪੜ੍ਹਾਈ ਦੇ ਨਾਲ ਨਾਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਣ। ਅਤੇ ਜਿਹੜੇ ਖਾਸ ਕਰਕੇ ਵਿਦਿਆਰਥੀ, ਕਿਉਂਕਿ ਇਸ ਇਲਾਕੇ ਤੋਂ ਮੈਂ ਕਾਫੀ ਦੇਰ ਤੋਂ ਵਾਕਿਫ ਹਾਂ, ਤਾਂ ਇਸ ਇਲਾਕੇ ਦੇ ਵਿੱਚ ਜਿਹੜੇ ਵਿਦਿਆਰਥੀ ਬਹੁਤ ਹੋਣਹਾਰ ਨੇ ਪਰ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਬਹੁਤ ਜਿਹੜੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਲਈ ਵੱਡੇ ਸ਼ਹਿਰਾਂ ਵਿੱਚ ਨਹੀਂ ਜਾ ਸਕਦੇ, ਉਹਨਾਂ ਸਾਰੇ ਵਿਦਿਆਰਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਸੰਸਥਾ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਨੇ ਕਿ ਵਿਦਿਆਰਥੀ ਆਪਣੀ ਪੜ੍ਹਾਈ ਦੇ ਨਾਲ ਨਾਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦਾ ਹੈ ਅਤੇ ਅਸੀਂ ਉਹਨਾਂ ਸਾਰੇ ਵਿਦਿਆਰਥੀਆਂ ਦੀ ਮਦਦ ਕਰਨ ਲਈ ਤਿਆਰ ਹੈ ਅਤੇ ਇਹ ਸੰਸਥਾ ਹਮੇਸ਼ਾ ਇਸੇ ਤਰ੍ਹਾਂ ਕਾਰਜ ਕਰਦੀ ਰਹੇਗੀ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕਾਲਜ ਆਟੋਨਮਸ ਕਾਲਜ ਹੈ ਅਤੇ ਸਾਡੇ ਕੋਲ ਆਪਣਾ ਇੱਥੇ ਰਿਸਰਚ ਸੈਂਟਰ ਹੈ, ਜਿਹਦੇ ਵਿੱਚ ਸਾਡੇ ਕੋਲ ਪੰਜਾਬੀ ਦੇ, ਹਿਸਟਰੀ ਦੇ, ਕੰਪਿਊਟਰ ਦੇ ਤਿੰਨੇ ਦੇ ਰਿਸਰਚ ਗਾਈਡਸ ਹੈਗੇ ਆ ਅਤੇ ਅਸੀਂ ਇਹਨਾਂ ਬੱਚਿਆਂ ਨੂੰ ਆਪਣੇ ਹੀ ਇੰਸਟੀਚਿਊਟ ਦੇ ਵਿੱਚ ਰਿਸਰਚ ਗਾਈਡੈਂਸ ਦੇ ਕੇ ਅੱਗੇ ਪੀ ਐਚ ਡੀ ਲਈ ਅਸੀਂ ਇਹਨਾਂ ਨੂੰ ਇੱਥੇ ਪੀ ਐਚ ਡੀ ਕਰਾਵਾਂਗੇ ਅਤੇ ਨਾਲ ਨਾਲ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਆਪਣੇ ਫੈਲੋਸ਼ਿਪ ਪ੍ਰੋਗਰਾਮ ਦੇ ਰਾਹੀਂ ਇਸੇ ਇੰਸਟੀਟਿਊਸ਼ਨ ਦੇ ਵਿੱਚ ਅਸੀਂ ਇਹਨਾਂ ਨੂੰ ਰੱਖਾਂਗੇ।
ਨਹੀਂ ਹੈ ਮੇਰੇ ਬੇਟੇ ਨੇ।
ਕੀ ਬੱਚਿਆਂ ਬਾਰੇ ਕੀ ਕਹੋਗੇ? ਜਿਵੇਂ ਘਰ ਦੇ ਹਾਲਾਤ ਐਸੀ ਤੇ ਬੱਚਿਆਂ ਨੇ ਮਿਹਨਤ ਕੀਤੀ, ਅੱਜ ਇੰਡੀਆ 'ਚ ਨਾਮ ਕਮਾਇਆ, ਕਿਵੇਂ ਲੱਗ ਰਿਹਾ ਤੁਹਾਨੂੰ ਜੀ?
ਬਹੁਤ ਵਧੀਆ ਜੀ। ਰੱਬ ਸਭ ਨੂੰ ਸੱਚੇ ਪਾਤਸ਼ਾਹ ਇਹ ਕਿਰਪਾ ਕਰੇ ਵੀ ਹਰੇਕ ਹੀ ਬੱਚਾ ਇਸ ਤਰ੍ਹਾਂ ਆਪਦੇ ਮਾਤਾ ਪਿਤਾ ਦਾ ਨਾਮ ਉੱਚਾ ਕਰੇ। ਬਹੁਤ ਫਖਰ ਦੀ ਗੱਲ ਆ ਜੀ, ਬਹੁਤ ਖੁਸ਼ੀ।
ਗੱਲ ਨਹੀਂ ਹੋ ਰਹੀ ਬਸ, ਬਹੁਤ ਵਧੀਆ।
ਤੁਸੀਂ ਇੱਕ ਗ੍ਰੰਥੀ ਹੋ ਜੀ ਔਰ ਬੱਚਿਆਂ ਨੇ ਤੁਹਾਡਾ ਨਾਮ ਇੰਨਾ ਰੋਸ਼ਨ ਕੀਤਾ ਹੈ।
ਹਾਂਜੀ ਹਾਂਜੀ।
ਹੂੰ। ਕਿਵੇਂ ਮਹਿਸੂਸ ਹੋ ਰਿਹਾ ਕਿ ਅੱਜ ਬੱਚਿਆਂ ਦੇ ਨਾਮ ਤੇ ਮਾਂ-ਬਾਪ ਨੂੰ ਪਛਾਣਿਆ ਜਾ ਰਿਹਾ ਹੈ? ਹੁੰਦਾ ਬੱਚਿਆਂ ਤੇ ਫਖਰ?
ਬਹੁਤ ਵਧੀਆ, ਬਹੁਤ ਵਧੀਆ ਮਤਲਬ ਮਹਿਸੂਸ ਹੁੰਦਾ ਜੀ, ਵਧੀਆ ਫਖਰ ਹੈ ਬੱਚਿਆਂ ਦੇ ਵੀ ਹਰੇਕ ਪ੍ਰਮਾਤਮਾ ਹਰੇਕ ਬੱਚੇ ਨੂੰ ਇਸ ਤਰ੍ਹਾਂ ਬੁੱਧੀ ਬਖਸ਼ੇ ਵੀ ਆਪਦੇ ਮਾਤਾ ਪਿਤਾ ਦਾ ਨਾਮ ਉੱਚਾ ਕਰੇ। ਹਰੇਕ ਬੱਚੇ ਨੂੰ ਆਪਾਂ ਇਹੀ ਸਿੱਖਿਆ ਦਿੰਦੇ ਹਾਂ, ਗਾਹਾਂ ਵੀ ਹਰੇਕ ਬੱਚੇ ਨੂੰ ਕਹਿੰਦੇ ਹਾਂ ਵੀ ਪੜ੍ਹੋ ਭਾਈ, ਪੜ੍ਹ ਕੇ ਆਪਦਾ ਆਪਦੇ ਆਪ ਨੂੰ ਉੱਚਾ ਕਰੋ, ਆਪਣੇ ਨਾਮ ਨੂੰ ਉੱਚਾ ਕਰੋ, ਆਪਦੇ ਮਾਤਾ ਪਿਤਾ ਦੇ ਨਾਮ ਨੂੰ ਉੱਚਾ ਕਰੋ। ਦੇਸ਼ ਦੇ ਵਿੱਚ ਤੁਹਾਡੇ ਪਿਤਾ ਦਾ ਤੁਹਾਡਾ ਨਾਮ ਹੋਵੇ ਅਤੇ ਇਹ ਗਰੀਬੀ ਦੇ ਵਿੱਚੋਂ ਨਿਕਲੋ। ਇੱਕ ਗਰੀਬੀ ਹੈ ਜਿਹੜੀ ਇੱਕ ਬਿਮਾਰੀ ਹੈ, ਇਸ ਬਿਮਾਰੀ ਨੂੰ ਕੱਟਣ ਵਾਸਤੇ ਸਾਨੂੰ ਪੜ੍ਹਨਾ ਪਊ, ਸਾਨੂੰ ਮਿਹਨਤ ਕਰਨੀ ਪਊ ਅਤੇ ਸਹਾਰਾ ਵੀ ਲੈਣਾ ਪੈਂਦਾ ਇੱਕ ਦੂਜੇ ਭੈਣ ਭਾਈ ਦਾ। ਅਤੇ ਅਸੀਂ ਅੱਜ ਤੱਕ ਕੋਈ ਸਹਾਰਾ ਵੀ ਕਿਸੇ ਨੂੰ ਨਹੀਂ ਲਿਆ, ਆਪਣੇ ਭੁੱਖੇ ਰਹਿ ਕੇ, ਤਿਹਾਏ ਰਹਿ ਕੇ ਬੱਚੀਆਂ ਪੜ੍ਹਾਈਆਂ।
ਬੱਚਿਆਂ ਦਾ ਅੱਗੇ ਹੈ ਕਿ ਅਸੀਂ ਪੀ ਐਚ ਡੀ ਕਰਨੀ ਆ, ਅੱਗੇ ਫਿਰ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਕਿਵੇਂ ਪੜ੍ਹਾਓਗੇ, ਕਿਸ ਤਰ੍ਹਾਂ ਦੇ ਦੋਗੇ?
ਹਾਂਜੀ, ਇਹ ਵੀ ਪ੍ਰਮਾਤਮਾ ਦੀ ਕਿਰਪਾ ਹੋ ਜੂਗੀ, ਕੋਈ ਭੈਣ ਭਾਈ ਤੁਹਾਡੇ ਵਰਗਾ ਕੋਈ ਸਿਰ 'ਤੇ ਹੱਥ ਰੱਖ ਦੂ, ਇਹਨਾਂ ਦਾ ਬੇੜਾ ਪਾਰ ਹੋ ਜੂ।
ਕੀ ਸਿੱਖਿਆ ਦਿਓਗੇ ਅ, ਅਪ- ਮ- ਜਿਹੜੇ ਬੱਚੇ ਆਪਣੀਆਂ ਬੇਟੀਆਂ ਨੂੰ ਅੰਦਰ ਜ਼ਿਆਦਾ ਪੜ੍ਹਾਉਂਦੇ ਨਹੀਂ, ਬਾਹਰ ਨਹੀਂ ਕੱਢਦੇ, ਉਹਨਾਂ ਮਾਂ ਬਾਪ ਨੂੰ ਕੀ ਤੁਸੀਂ ਮੈਸੇਜ ਦਿਓਗੇ ਜੀ?
ਇਹੀ ਮੈਸੇਜ ਕਰਦੇ ਹਾਂ ਵੀ ਜੇ ਨਹੀਂ ਵੀ ਬਾਹਰ ਕਿਤੇ ਜਾਇਆ ਜਾਂਦਾ ਤਾਂ ਆਪਦੇ ਬੱਚਿਆਂ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਉਹਨੂੰ ਵਧੀਆ ਸੇਧ, ਵਧੀਆ ਪੜ੍ਹਾਉਣ ਦੀ ਕਿਰਪਾ, ਮਤਲਬ ਹਿੰਮਤ ਕਰੋ, ਹਿੰਮਤ ਨਾ ਹਾਰੋ। ਕਿਉਂ ਹਿੰਮਤ ਹਾਰ ਕੇ ਜਿਹੜਾ ਬੰਦਾ ਉਹ ਕੁਝ ਨਹੀਂ ਕਰ ਸਕਦਾ। ਜਿਹੜਾ ਹਿੰਮਤ ਕਰੂਗਾ ਬੱਚਾ, ਉਹ ਕਿਤੇ ਦੀ ਕਿਤੇ ਪਹੁੰਚ ਸਕਦਾ ਹੈ। ਜਿਵੇਂ ਸਾਡੀਆਂ ਬੱਚੀਆਂ ਨੇ ਇਸ ਤਰ੍ਹਾਂ ਕੀਤਾ, ਹਿੰਮਤ ਕੀਤੀ ਹੈ, ਹਾਰੀਆਂ ਨਹੀਂ। ਬਹੁਤ ਵਧੀਆ ਇਹਨਾਂ ਨੇ ਰੋਲ ਨਿਭਾਇਆ ਬੱਚਿਆਂ ਦਾ, ਜਿਵੇਂ ਬੱਚਿਆਂ ਦਾ ਹੱਕ ਬਣਦਾ ਵੀ ਆਹ ਅਸੀਂ ਕੰਮ ਕਰੀਏ ਆਪਣੇ ਮਾਪੇ ਲਈ। ਵਧੀਆ ਢੰਗ ਦੇ ਨਾਲ ਇਹਨਾਂ ਨੇ ਕੀਤਾ।